ਜਿਹੜੀ ਮੁਹਿੰਮ ਦੇ ਲਈ ਅੱਜ ਆਪਾਂ ਇੱਥੇ ਸਾਰੇ ਪਹੁੰਚੇ ਹਾਂ, ਪੰਜਾਬ ਦੇ ਵਿੱਚ ਦੋ ਭਰਾਵਾਂ ਨੂੰ ਅਸੀਂ ਅਕਸਰ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਪਿੰਕਾ ਜਰਗ ਤੇ ਹੈਰੀ ਮੰਡੇਰ।
ਪਹਿਲਾਂ ਸਾਰੇ ਤੁਸੀਂ ਆਪਣੇ ਲਈ ਤਾੜੀਆਂ ਮਾਰੋ ਇੱਕ ਵਾਰੀ, ਜਿਹੜੇ ਤੁਸੀਂ ਇੱਥੇ ਚੱਲ ਕੇ ਆਏ ਹੋ। ਜ਼ੋਰ ਨਾਲ ਮਾਰਿਓ, ਥੋੜ੍ਹੀ ਐਨਰਜੀ ਆਵੇ ਤੁਹਾਡੇ ਕੋਲ।
ਸੋ ਸੋਸ਼ਲ ਮੀਡੀਆ ਆਮ ਤੌਰ ਤੇ ਗਲਤ ਸੁਨੇਹੇ ਫੈਲਾਉਣ ਦੇ ਲਈ ਜ਼ਿਆਦਾ ਮਸ਼ਹੂਰ ਰਿਹਾ, ਪਰ ਪੰਜਾਬ ਦੇ ਵਿੱਚ ਸਾਡੇ ਨਾ ਦੋ ਨੌਜਵਾਨ ਭਰਾਵਾਂ ਨੇ ਸੋਸ਼ਲ ਮੀਡੀਆ ਨੂੰ ਪੂਰੇ ਪੰਜਾਬ ਵਾਸਤੇ, ਪੰਜਾਬ ਦੇ ਨੌਜਵਾਨਾਂ ਵਾਸਤੇ ਇੱਕ ਬਹੁਤ ਚੰਗਾ ਸੁਨੇਹਾ ਦੇਣ ਦੇ ਲਈ ਵਰਤਿਆ।
ਕਿਉਂਕਿ ਚਾਹੇ ਮੈਂ ਆ, ਚਾਹੇ ਕੋਈ ਵੀ ਆ, ਜੇ ਤੁਸੀਂ ਸੁਣਨ ਵਾਲੇ ਹੋ, ਤੁਸੀਂ ਦੇਖਣ ਵਾਲੇ ਹੋ, ਤਾਂ ਅਸੀਂ ਅੱਜ ਇੱਥੇ ਖੜ੍ਹੇ ਹਾਂ।
ਕਿਉਂਕਿ ਅੱਜ ਤੱਕ ਸੋਸ਼ਲ ਮੀਡੀਆ ਤੇ ਦੋ ਪੈਗ ਲਾਉਣ ਦਾ ਸੁਨੇਹਾ ਤਾਂ ਜ਼ਿਆਦਾ ਮਿਲਦਾ ਸੀਗਾ, ਪਰ ਮੈਂ ਪਹਿਲੀ ਵਾਰ ਦੇਖਿਆ ਵੀ ਕਿਸੇ ਨੇ ਦੋ ਪੈਗਾਂ ਤੋਂ ਦੂਰ ਕਰਕੇ ਕੱਚੀ ਲੱਸੀ ਪੀਣ ਦਾ ਸੁਨੇਹਾ ਦਿੱਤਾ ਹੋਵੇ।
ਜੇ ਤੁਸੀਂ ਹੌਸਲਾ ਦਿੱਤਾ ਮੈਨੂੰ, ਮੇਰੇ ਵਰਗੇ ਨੂੰ, ਮੈਂ ਕੰਮ ਸ਼ੁਰੂ ਕੀਤਾ, ਪਰ ਜਦੋਂ ਮੈਂ ਸ਼ੁਰੂ ਕੀਤਾ ਸੀ ਕੰਮ, ਮੈਂ ਫਿਰ ਵੀ ਓਨਾ ਮੋਟੀਵੇਟ ਨਹੀਂ ਸੀਗਾ, ਪਰ ਜਿਵੇਂ ਜਿਵੇਂ ਲੋਕਾਂ ਦਾ ਰਿਸਪੌਂਸ ਆਉਂਦਾ ਗਿਆ, ਮੇਰੀ ਜਿਹੜਾ ਹੌਸਲਾ ਮੇਰਾ ਬਹੁਤ ਵੱਧਦਾ ਗਿਆ।
ਸੋ ਸਾਨੂੰ ਕਿਵੇਂ ਦਾ ਖਾਣਾ ਚਾਹੀਦਾ, ਕਿਵੇਂ ਦਾ ਪੀਣਾ ਚਾਹੀਦਾ ਤੇ ਕਿਵੇਂ ਅਸੀਂ ਗਰਾਊਂਡ ਦੇ ਨਾਲ ਜੁੜ ਸਕਦੇ ਹਾਂ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਇਸ ਮੁਹਿੰਮ ਦੇ ਰਾਹੀਂ ਖੇਤਾਂ ਦੇ ਵਿੱਚ ਛੋਟੇ-ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਨੂੰ ਇਸ ਮੁਹਿੰਮ ਨੇ ਦੌੜਨ ਦੇ ਲਈ ਲਾਇਆ। ਸੋ ਅੱਜ ਅਸੀਂ ਖਾਸ ਤੌਰ ਤੇ ਆਪਣੇ ਇਲਾਕੇ ਦੇ ਵਿੱਚ, ਤਾਂ ਕਿ ਇਹ ਮੁਹਿੰਮ ਜਿਹੜੀ ਸਾਡੇ ਇਲਾਕੇ ਦੇ ਪਿੰਡ-ਪਿੰਡ ਦੇ ਵਿੱਚ ਵੀ ਜਾਵੇ।
ਕਿਉਂਕਿ ਗੱਲਾਂ ਨਾਲ ਕਦੇ ਮਾਹੌਲ ਨਹੀਂ ਬਦਲਦਾ। ਜਦੋਂ ਬੱਚੇ ਇੱਕ ਚੀਜ਼ ਦੇਖਦੇ ਨੇ, ਉਹਨਾਂ ਨੂੰ ਲੱਗਦਾ ਵੀ ਵੱਡਾ ਵੀਰਾ ਇਹ ਕਰ ਰਿਹਾ ਤੇ ਮੈਂ ਵੀ ਇਹੀ ਚੀਜ਼ ਕਰਨੀ ਹੈ, ਕਿਉਂਕਿ ਮੈਂ, ਸਰ ਨੇ ਤੁਹਾਨੂੰ ਦੱਸ ਕੇ ਹਟਿਆ ਵੀ ਮੈਂ ਹੈਰੀ ਵੀਰੇ ਨੂੰ ਫੋਲੋ ਕੀਤਾ ਅੱਜ ਤੱਕ, ਹਨਾ।
ਇਹ ਲਹਿਰ ਜਿਹੜੀ ਖੇਡਾਂ ਦੇ ਨਾਲ ਜੁੜਨ ਦੀ ਹੋਰ ਜ਼ਿਆਦਾ ਵੱਧ ਸਕੇ, ਤਾਂ ਕਿ ਜਿਵੇਂ ਅਸੀਂ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਗਰਾਊਂਡ ਸਟੇਡੀਅਮ ਬਣਾਉਣ ਦੀ ਮੁਹਿੰਮ ਜਿਹੜੀ ਹੈ ਉਹ ਚਲਾਈ ਹੋਈ ਹੈ। ਆਹ ਤੁਹਾਡਾ ਵੀ ਗਰਾਊਂਡ ਨੂੰ, ਇਹਨੂੰ ਸਟੇਡੀਅਮ ਦੇ ਵਿੱਚ ਬਦਲ ਰਹੇ ਹੈ। ਉਹ ਇਹਨਾਂ ਗਰਾਊਂਡਾਂ ਸਟੇਡੀਅਮਾਂ ਦੇ ਵਿੱਚ ਸੈਂਕੜੇ ਨੌਜਵਾਨ ਖੇਡਦੇ ਭੱਜਦੇ ਨਜ਼ਰ ਆਉਣ, ਏਦਾਂ ਦੀ ਲਹਿਰ ਜਿਹੜੀ ਹੈ ਉਹ ਅਸੀਂ ਆਪਣੇ ਇਸ ਇਲਾਕੇ ਦੇ ਵਿੱਚ ਵੀ ਖੜ੍ਹੀ ਕਰੀਏ।
ਜਿਵੇਂ ਬਾਈ ਨੇ ਗੱਲ ਕੀਤੀ, ਸਰ ਜੀ ਨੇ, ਕਿ ਆਪਾਂ ਇੱਥੇ ਸਟੇਡੀਅਮ ਬਣਾਵਾਂਗੇ। ਬਹੁਤ ਪਿੰਡਾਂ 'ਚ ਸਰ ਜੀ ਤੁਸੀਂ ਦੇਖਿਆ ਪਹਿਲਾਂ ਸਟੇਡੀਅਮ ਬਣੇ ਹੋਏ ਨੇ, ਪਰ ਉਹ ਸਟੇਡੀਅਮ ਦੇ ਇੱਟਾਂ ਤੱਕ ਵੀ ਟੁੱਟ ਗਈਆਂ, ਕਿਉਂਕਿ ਉੱਥੇ ਮਿਹਨਤ ਕਰਨ ਵਾਲੇ ਮੁੰਡੇ ਨਹੀਂ ਆਏ। ਪਰ ਜਿੱਥੇ ਮਿਹਨਤ ਕਰਨ ਵਾਲੇ ਬੰਦੇ ਨੇ, ਉਹ ਜੰਗਲ ਦੇ ਵਿੱਚ ਵੀ ਮੰਗਲ ਲਾ ਦੇਣਗੇ, ਚਾਹੇ ਇੱਥੇ ਘਾਹ ਹੀ ਹੋਵੇ। ਜੇ ਤੁਸੀਂ ਲਗਾਤਾਰ ਪ੍ਰੈਕਟਿਸ ਕਰੋਗੇ, ਉੱਥੇ ਹੀ ਤੁਹਾਡਾ ਗਰਾਊਂਡ ਬਣ ਜਾਣਾ। ਸੋ ਸਟੇਡੀਅਮ ਉੱਥੇ ਬਣਾਉਣ ਦਾ ਫਾਇਦਾ ਜਾਂ ਉੱਥੇ ਚੀਜ਼ਾਂ ਬਣਨੀਆਂ ਚਾਹੀਦੀਆਂ ਨੇ ਜਿੱਥੇ ਤੁਹਾਡੇ ਵਰਗੇ ਵੀਰ ਭੈਣਾਂ ਆ ਕੇ ਸਾਰੇ ਤੁਸੀਂ ਮਿਹਨਤ ਕਰੋਗੇ।
ਇਹ ਸਾਡਾ ਮਕਸਦ ਹੈ ਅੱਜ ਇੱਥੇ ਪਿੰਕਾ ਜਰਗ ਉਹਨਾਂ ਨੂੰ ਬੁਲਾਉਣ ਦਾ, ਕਿਉਂਕਿ ਖਿਡਾਰੀ, ਬੜੇ ਨਾਮੀ ਖਿਡਾਰੀ ਪੰਜਾਬ ਦੇ ਵਿੱਚ ਬਹੁਤ ਹੋਏ ਨੇ, ਬਹੁਤ ਹੈਗੇ ਨੇ, ਪਰ ਜਿਹੜਾ ਇੱਕ ਗੁਣ ਵੱਖਰਾ ਇਹ ਪਿੰਕਾ ਜਰਗ ਦੇ ਹਿੱਸੇ ਆਇਆ, ਉਹ ਇਹ ਹੈ ਕਿ ਆਪਣੀ ਗੱਲ ਨੂੰ, ਚੰਗੀ ਗੱਲ ਨੂੰ ਚੰਗੇ ਤਰੀਕੇ ਦੇ ਨਾਲ ਰੱਖਣ ਦਾ, ਚੰਗੇ ਤਰੀਕੇ ਦੇ ਨਾਲ ਰੱਖ ਕੇ ਇੱਕ ਲੀਡਰ ਦੇ ਤੌਰ ਤੇ, ਇੱਕ ਲੀਡਰ ਦੇ ਤੌਰ ਤੇ ਖੇਡਾਂ ਦੇ ਖੇਤਰ ਦੇ ਵਿੱਚ, ਖਾਣ ਪੀਣ ਦੇ ਖੇਤਰ ਦੇ ਵਿੱਚ ਇੱਕ ਲੀਡ ਕਰਨਾ ਚੰਗੇ ਪਾਸੇ ਨੌਜਵਾਨਾਂ ਨੂੰ ਲਾਉਣ ਦੇ ਲਈ।
ਹੁਣ ਮੁੱਕਦੀ ਗੱਲ ਆ ਵੀ ਤੁਹਾਡਾ ਐਕਸ਼ਨ ਲੈਣ ਦਾ ਟਾਈਮ ਆ ਗਿਆ। ਜਿਹੜੀਆਂ ਤੁਹਾਡੇ ਤੱਕ ਗਲਤ ਚੀਜ਼ਾਂ ਸਾਰੀਆਂ ਆ ਰਹੀਆਂ ਨੇ, ਬੰਦੇ ਦੇਖਦੇ ਦੇਖਦੇ ਐਡਿਕਸ਼ਨ ਹੁੰਦੀ ਜਾਂਦੀ ਆ। ਕੱਲ੍ਹ ਮੈਂ ਇੱਕ ਮੁੰਡੇ ਨੂੰ ਮਿਲਿਆ ਜਿਹਨੇ 5 ਤੋਂ 6 ਲੱਖ ਰੁਪਇਆ ਇੱਕ ਗੇਮ ਦੇ ਵਿੱਚ ਉਡਾਤਾ ਮੁੰਡੇ ਨੇ। ਔਰ ਡਰਦਾ ਉਹਨੇ ਹਲੇ ਤੱਕ ਆਪਣੇ ਘਰਦਿਆਂ ਨੂੰ ਇਹ ਨਹੀਂ ਦੱਸਿਆ ਵੀ ਮੈਂ 5 ਲੱਖ ਰੁਪਇਆ ਗੇਮ ਦੇ ਵਿੱਚ ਉਡਾ ਚੁੱਕਿਆ। ਹੋ ਸਕਦਾ ਹੋਰ ਵੱਡਾ ਚੇਂਜ ਲੈ ਕੇ ਆਉਣ ਇੱਥੇ।
ਤੇ ਤੁਹਾਨੂੰ ਵੀ ਸਭ ਨੂੰ ਮੇਰੀ ਬੇਨਤੀ ਹੈ ਕਿ ਤੁਹਾਡੇ ਵਿੱਚੋਂ ਕਈ ਸਾਡੇ ਫੌਜੀ ਵੀਰ ਵੀ ਹੋਣੇ ਆ ਤੇ ਕਈ ਖੇਡਾਂ ਦੇ ਨਾਲ ਜੁੜੇ ਹੋਏ ਖੇਡਾਂ ਨਾਮੀ ਖਿਡਾਰੀ ਵੀ ਹੋਣੇ ਆ। ਜਿਹੜਾ ਵੀ ਕੋਈ ਆਪਣੇ ਆਪਣੇ ਪਿੰਡ ਦੇ ਵਿੱਚ ਇਸ ਲਹਿਰ ਨੂੰ ਖੜ੍ਹੀ ਕਰੂਗਾ, ਆਪਣੇ ਆਪਣੇ ਪਿੰਡ ਦੇ ਵਿੱਚ 20, 50, 100 ਨੌਜਵਾਨਾਂ ਨੂੰ ਦੌੜਨ ਭੱਜਣ ਦੇ ਲਈ, ਕਸਰਤ ਦੇ ਲਈ, ਚੰਗਾ ਖਾਣ ਪੀਣ ਦੇ ਲਈ ਪ੍ਰੇਰਿਤ ਕਰੇਗਾ, ਉਸ ਕੈਂਪੇਨ ਨੂੰ ਅਸੀਂ ਹਰ ਪਿੰਡ ਦੇ ਵਿੱਚ ਜਿੱਦਾਂ ਦੀ ਵੀ ਸਪੋਰਟ ਦੀ ਲੋੜ ਹੋਈ, ਹਰ ਤਰ੍ਹਾਂ ਦੀ ਸਪੋਰਟ ਜਿਹੜੀ ਹੈ ਉਹ ਆਪਾਂ ਹਰ ਪਿੰਡ ਦੇ ਵਿੱਚ ਦੇਵਾਂਗੇ। ਸੋ ਤੁਹਾਡੇ ਵਿੱਚੋਂ ਬਹੁਤ ਸਾਰੇ ਐਦਾਂ ਦੇ ਸ਼ਖਸੀਅਤਾਂ ਹੋਣੀਆਂ, ਸਾਬਕਾ ਫੌਜੀ ਵੀ ਹੋਣੇ ਆ, ਖੇਡਾਂ ਨਾਲ ਜੁੜੇ ਹੋਏ ਵਿਅਕਤੀ ਵੀ ਹੋਣੇ ਆ, ਜਿਹੜੇ ਆਪਣੇ ਆਪਣੇ ਪਿੰਡਾਂ 'ਚ ਇਸ ਮੁਹਿੰਮ ਨੂੰ ਲੈ ਕੇ ਜਾ ਸਕਦੇ ਆ। ਜੇਕਰ ਤੁਸੀਂ ਆਪਣੇ ਪਿੰਡਾਂ 'ਚ ਇਸ ਮੁਹਿੰਮ ਨੂੰ ਖੜ੍ਹੀ ਕਰ ਲਓਗੇ ਤਾਂ ਮੈਂ ਕਹਿੰਦਾ ਵੀ ਨਸ਼ਿਆਂ ਦਾ ਕਿਤੇ ਨਾਂ ਨਿਸ਼ਾਨ ਜਿਹੜਾ ਨਹੀਂ ਲੱਭਣਾ। ਇਸ ਤੋਂ ਵੱਡਾ ਕੋਈ ਇਲਾਜ ਨਹੀਂ ਨਸ਼ਿਆਂ ਦਾ ਹੋ ਸਕਦਾ।
ਜਿੰਨੀਆਂ ਤੁਸੀਂ ਜ਼ਿਆਦਾ ਦੇਖੋਗੇ, ਸਾਰੀਆਂ ਤੁਹਾਡੇ ਆਲੇ ਦੁਆਲੇ ਜਿਹੜੀਆਂ ਪ੍ਰਮੋਸ਼ਨਾਂ ਨੇ, ਗਲਤ ਚੀਜ਼ਾਂ ਪ੍ਰਮੋਟ ਹੋ ਰਹੀਆਂ ਨੇ। 99% ਜੋ ਤੁਸੀਂ ਦੇਖ ਰਹੇ ਹੋ, ਸਾਰਾ ਤੁਹਾਨੂੰ ਉਹ ਗਲਤ ਪਾਸੇ ਲੈ ਕੇ ਜਾ ਰਿਹਾ। ਉਹਨਾਂ ਚੀਜ਼ਾਂ ਤੋਂ ਤੁਸੀਂ ਅਵੇਅਰ ਰਹਿਣਾ। ਬਾਕੀ ਇੱਕ ਚੀਜ਼ ਤੋਂ ਤੁਸੀਂ ਅਵੇਅਰ ਰਹਿਣਾ ਤੇ ਤੁਸੀਂ ਐਦਾਂ ਦੀ ਆਪਣੀ ਪਰਸਨੈਲਿਟੀ ਆਪਣੇ ਪਿੰਡ 'ਚ ਬਣਾ ਕੇ ਰੱਖਣੀ ਆ। ਸਵੇਰੇ ਅਰਲੀ ਮਾਰਨਿੰਗ ਉੱਠਣਾ, ਤੁਸੀਂ ਗਰਾਊਂਡ 'ਚ ਜਾਣਾ, ਮਿਹਨਤ ਕਰਨੀ ਆ, ਤਾਂ ਕਿ ਤੁਹਾਨੂੰ ਦੇਖ ਦੇਖ ਕੇ ਤੁਹਾਡੇ ਜਵਾਕਾਂ ਦੇ, ਤੁਹਾਡੇ ਪਿੰਡ ਦੇ ਜਵਾਕਾਂ ਦੇ ਤੁਸੀਂ ਘੱਟੋ ਘੱਟ ਆਈਡਲ ਚਾਹੀਦੇ ਹੋ।